ਕਹਿਣਾ ਰੁੜਕੀ ਵਾਲਿਆ, ਸੂਬੇ ਆਸਾਮ 'ਚ ਦੂਜੀ ਵਾਰੀ ਐਂਟਰੀ ਹੋਇਆ, ਚਾਹ ਦੇ ਬਾਗ ਤਾਂ ਦਿਖਾਲੇ ਹੀ ਨਹੀਂ ਮੁੜ ਕੇ। ਲਓ ਜੀ, ਟੀ ਸਟੇਟ ਦੇ ਵਿੱਚੋਂ ਲੰਘਣ ਦਾ ਮੌਕਾ ਮਿਲਿਆ। ਮੇਨ ਸੜਕ ਤੇ ਜਿਹੜੇ ਜਾਂਦੇ ਸੀਗੇ ਆਪਾਂ, ਜਾ ਰਹੇ ਸੀਗੇ, ਜਿਹੜੀ ਹੁੰਦੀ ਆਪਣੇ ਲੋਕਾਂ ਵਾਲੀ, ਉਹ ਛੱਡਤੀ ਆ। ਟੀ ਸਟੇਟ ਦੇ ਵਿੱਚ ਦੀ ਇੱਕ ਇੰਟਰਲੋਕਾਂ ਵਾਲੀ ਸੜਕ ਨਿਕਲਦੀ ਆ। ਇੱਥੇ ਐਂਟਰੀ ਕਰਾਈ, ਨਾਂ ਨੂੰ ਲਿਖਾਇਆ ਤੇ ਉਹਨੇ ਲੰਘਣ ਦੇ ਦਿੱਤਾ। ਅੱਗੇ ਜਾ ਕੇ ਮੇਨ ਹਾਈਵੇ ਆ ਜਾਣਾ ਆ ਨਾਗਾਲੈਂਡ ਵਾਲਾ, ਨਾਗਾਲੈਂਡ 'ਚ ਐਂਟਰ ਹੋਣਾ ਆ ਆਪਾਂ। ਤੇ ਆਹ ਮਾਰੋ ਝਾਤੀ ਜਰਾ ਫੇ ਚਾਹ ਪੱਤੀ ਦੇ ਬਾਗਾਂ ਦੇ। ਸੀਸੀਟੀ ਚਾਹ ਮਸ਼ਹੂਰ ਆ ਆਸਾਮ ਦੀ। ਘੱਟ ਰੇਟ ਤੋਂ ਲੈ ਕੇ ਉੱਪਰ ਤੱਕ ਰੇਟ ਜਾਂਦਾ ਹੀ ਰਹਿੰਦਾ ਇਹਦਾ। ਚਾਹ ਪੱਤੀ ਦੇ ਬਾਗਾਂ ਦੇ ਵਿੱਚ ਰੁੜਕੀ ਵਾਲਾ 42 ਸਾਲਾਂ ਦਾ ਨੌਜਵਾਨ ਗੱਭਰੂ ਆਪਣੇ ਘੋੜੇ ਤੂਫਾਨ ਦੇ ਨਾਲ, ਐਦਾਂ ਕਹਿ ਦਵੇ।